ਸਤਿ ਸ਼੍ਰੀ ਅਕਾਲ ਜੀ। ਅਸੀਂ ਖੜੇ ਹਾਂ Panjab University Chandigarh ਤੇ ਅੱਜ ਅਸੀਂ ਤੁਹਾਨੂੰ ਰੂਬਰੂ ਕਰਵਾਵਾਂਗੇ Harnur Kaur Dhaliwal, ਜਿਹੜੇ ਕਿ UILS department ਤੋਂ DR ਦੀ ਚੋਣ ਲੜ ਰਹੇ ਨੇ। ਹਰਨੂਰ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਮੇਰਾ ਕੁਐਸਚਨ ਇਹ ਹੈ ਕਿ ਪੀਯੂ ਦੀ ਰਾਜਨੀਤੀ 'ਚ ਹਿੱਸੇਦਾਰੀ ਲੈਣ ਦਾ ਤੁਸੀਂ ਕਿਵੇਂ ਸੋਚਿਆ, ਕਿਉਂਕਿ ਕੁੜੀਆਂ ਬਹੁਤ ਘੱਟ ਅੱਗੇ ਆ ਰਹੀਆਂ ਨੇ, ਤਾਂ ਤੁਸੀਂ ਕਿਸ ਮੋਟਿਵ ਨਾਲ ਅੱਗੇ ਆਏ ਹੋ?
ਐਕਚੁਅਲ ਦੇ ਵਿੱਚ ਇਹ ਵੈਸੇ ਕਾਫੀ ਟਾਈਮ ਪਹਿਲਾਂ ਦੇ ਆਈ ਵਾਸ ਹਨਾ ਫਿਗਰਿੰਗ ਕਿ ਡਿਪਾਰਟਮੈਂਟ ਕਿੱਦਾਂ ਵਰਕ ਕਰ ਰਿਹਾ, ਯੂਨੀਵਰਸਿਟੀ ਕਿੱਦਾਂ ਵਰਕ ਕਰ ਰਹੀ ਹੈ। ਪਹਿਲਾਂ ਮੈਂ ਬਿਲਕੁਲ, ਸਾਡੇ ਘਰੇ ਕੋਈ ਪੋਲਿਟਿਕਸ ਬੈਕਗ੍ਰਾਉਂਡ ਤੋਂ ਨਹੀਂ ਹੈਗਾ, ਨਾ ਹੀ ਮੈਨੂੰ ਕੋਈ ਪੋਲਿਟਿਕਸ ਦੇ ਵਿੱਚ ਇੰਟਰਸਟ ਸੀਗਾ, but at the end of the day ਮੈਂ ਲਾਅ ਪਰਸਿਊ ਕਰ ਰਹੀ ਹਾਂ ਤੇ ਮੈਂ ਇਨਜਸਟਿਸ ਨਹੀਂ ਝੱਲ ਸਕਦੀ।
ਠੀਕ ਹੈ ਜੀ।
ਡਿਪਾਰਟਮੈਂਟ ਦੇ ਵਿੱਚ ਮੈਂ ਖੁਦ ਹੀ ਬਹੁਤ ਚੀਜ਼ਾਂ ਸਫਰ ਕੀਤੀਆਂ ਨੇ, ਚਾਹੇ ਉਹ ਅਸੀਂ ਸਾਰੇ ਉਰੇ ਨਾ ਮੈਰਿਟ ਬੇਸਿਸ ਤੇ ਆਉਂਦੇ ਹਾਂ ਸਾਡੇ ਡਿਪਾਰਟਮੈਂਟ ਦੇ ਵਿੱਚ ਐਂਟਰੈਂਸ ਕਲੀਅਰ ਕਰਕੇ। ਬਟ ਤੁਹਾਨੂੰ ਵੀ ਪਤਾ ਹੈ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਨਾ ਬਹੁਤ ਇੱਕ ਇਸ਼ੂ ਹੈ, ਫੇਵਰਿਜ਼ਮ ਵਰਡ ਬਹੁਤ ਫੇਮਸ ਹੈ, Napotism.
Nepotism.
ਹਾਂਜੀ, ਤੇ ਉਹ ਚੀਜ਼ ਬਹੁਤ ਜ਼ਿਆਦਾ ਹੈ ਸਾਡੇ ਡਿਪਾਰਟਮੈਂਟ ਦੇ ਵਿੱਚ। ਤੇ ਉਹ ਮੈਂ ਖੁਦ ਕਮਿਟੀਜ਼ ਵਗੈਰਾ ਦੇ ਵਿੱਚ ਜਦੋਂ ਟਰਾਈ ਕਰਨਾ ਕਿ ਮੈਂ ਕਮੇਟੀ 'ਚ MCS 'ਚ ਚੱਲ ਜਾਵਾਂ, ਮੈਂ ADR 'ਚ ਚੱਲ ਜਾਵਾਂ, ਮੈਂ ਕੰਪੀਟੀਸ਼ਨਸ ਲਾ ਲਾਂ, ਕੰਪੀਟੀਸ਼ਨ ਲਾਉਣ ਤੱਕ ਨਹੀਂ ਸੀ ਦਿੱਤਾ ਜਾਂਦਾ। ਤੇ ਪਹਿਲਾਂ ਹੀ ਉਹਨਾਂ ਦੇ ਜਿਹੜੇ ਬੱਚੇ ਹੁੰਦੇ ਸੀ ਆਲਰੇਡੀ ਕਿ ਹਾਂਜੀ ਇਹਨਾਂ ਨੂੰ ਹੀ ਸਿਲੈਕਟ ਕਰਨਾ, ਉਹਨਾਂ ਨੂੰ ਹੀ ਸਿਲੈਕਟ ਕੀਤਾ ਜਾਂਦਾ ਸੀਗਾ।
ਹਲੇ ਕਿਸੇ Nepotism ਵੀ ਜਿਹੜਾ ਹੈਗਾ ਬਹੁਤ ਪੀਕ ਤੇ ਚੱਲ ਰਿਹਾ ਉਹ।
ਬਹੁਤ ਜ਼ਿਆਦਾ ਪੀਕ ਤੇ, ਮਤਲਬ ਲਾ ਲਓ ਇੱਕ ਸਾਡੇ ਤਾਂ ULS ਦੇ ਵਿੱਚ ਨਾ ਇੱਕ ਗਰੁੱਪ ਹੈ ਕਿ ਉਹ ਆਊਟਸਾਈਡਰਸ ਨੂੰ ਤਾਂ ਹਨਾ ਵੀ ਜਿਹੜੇ ਆਪਾਂ ਬਾਹਰੋਂ ਬੱਚੇ ਆਉਂਦੇ ਸਾਨੂੰ ਤਾਂ ਐਜ਼ ਆਊਟਸਾਈਡਰਸ ਟਰੀਟ ਕਰਦੇ ਨੇ। ਤੇ ਹਾਂਜੀ, ਫਿਰ ਉਸ ਮੈਨੂੰ ਬਹੁਤ ਜ਼ਿਆਦਾ ਮਤਲਬ ਉਸ 'ਚ ਮੈਂ ਸਟਰਗਲ ਕੀਤਾ। ਮੈਂ ਮੇਰਾ ਪਹਿਲਾ ਮੈਂ ਐਲਐਮ ਬਹੁਤ ਲਗਾਤਾਰ ਐਲੀਮੀਨੇਸ਼ਨਸ ਹੁੰਦੀਆਂ ਨੇ ਸਾਡੇ, ਅਸੀਂ ਜੇ ਬਾਹਰ ਕੋਈ ਕੰਪੀਟੀਸ਼ਨ ਜਾਣ ਲਈ ਕਰਨ ਜਾਣਾ ਹੋਵੇ ਤਾਂ ਉਹਦੇ ਲਈ ਸਾਨੂੰ ਐਲੀਮੀਨੇਸ਼ਨਸ ਹੁੰਦੇ ਨੇ।
ਠੀਕ ਹੈ ਜੀ।
ਤੇ ਉਹ ਕਲੀਅਰ ਕਰਕੇ ਫਿਰ ਇਹ ਟੀਮ ਬਣਾ ਕੇ then ਭੇਜਦੇ ਨੇ। ਤੇ ਉਹ ਟੀਮ ਬਣਾਉਣ ਦੇ ਤੱਕ ਹੀ ਮੇਰਾ ਸਫ਼ਰ ਬਹੁਤ ਲੰਬਾ ਸੀਗਾ। ਮੈਂ ਲਗਾਤਾਰ 10-10 ਐਲਐਮ ਇਕੱਠੇ ਦਿੱਤੇ ਨੇ ਤੇ ਉਹ ਬਹੁਤ ਮਿਹਨਤ ਲੱਗਦੀ ਉਹਦੇ ਵਿੱਚ, ਰਿਸਰਚ ਵਰਕ ਇੰਨਾ ਲੱਗਦਾ ਹੈ। ਤੇ ਫਿਰ ਜਦੋਂ ਟੀਚਰਸ ਨੇ ਦੇਖਿਆ ਕਿ ਹਾਂ ਇਹ ਤਾਂ ਕੁੜੀ ਬਾਰ-ਬਾਰ ਬਾਰ-ਬਾਰ ਉਹ ਕਰ ਰਹੀ ਹੈ, ਫਿਰ ਕਿਤੇ ਜਾ ਕੇ ਮੈਂ ਨੋਟਿਸ ਦੇ ਵਿੱਚ ਆਈ। ਤੇ ਮੇਰਾ ਪਹਿਲਾ ਮੂਟ ਸੀ ਜਿਹੜਾ ਮੈਂ ਫਰਸਟ ਰਨਰ ਅਪ ਸੀਗੀ। ਤਾਂ ਮਤਲਬ ਕਿਤੇ ਨਾ ਕਿਤੇ ਮੇਰੇ ਕੋਲੇ ਮੈਰਿਟ ਤਾਂ ਸੀਗੀ, ਮੈਂ ਜਿੱਤ ਤਾਂ ਸਕਦੀ ਸੀ, ਬਟ ਮੈਨੂੰ ਕਿਤੇ ਚਾਂਸ ਨਹੀਂ ਸੀ ਮਿਲ ਰਿਹਾ। ਤੇ
ਮਤਲਬ ਮੈਰਿਟ ਤੋਂ ਬਾਅਦ ਵੀ ਕਮੇਟੀ ਡਿਸਾਈਡ ਕਰਦੇ, ਮਤਲਬ ਪੂਰਾ ਸਟਰਕਚਰ ਕੀ ਹੈ?
ਇਹ ਪੂਰਾ ਸਟਰਕਚਰ ਮੈਂ ਤੁਹਾਨੂੰ ਐਕਸਪਲੇਨ ਕਰਦੀ ਹਾਂ। ਦੇਖੋ, ਇੱਕ ਕੰਪੀਟੀਸ਼ਨ ਆਉਂਦਾ ਹੈ ਕੋਈ ਬਾਹਰੋਂ, ਜਿਵੇਂ ਕੋਈ XYZ university conduct ਕਰ ਰਹੀ ਆ, ਉਹ ਭੇਜਦੀ ਹੈ ਕਿ ਹਾਂਜੀ ਸਾਨੂੰ ਟੀਮ ਬਣਾ ਕੇ ਭੇਜੋ ਆਪਦੀ ਡਿਪਾਰਟਮੈਂਟ ਵੱਲੋਂ। ਤੇ ਉਹ ਇਦਾਂ ਸਾਰੇ ਬੱਚਿਆਂ ਨੂੰ ਗਰੁੱਪ ਦੇ ਵਿੱਚ ਮੈਸੇਜ ਪਾ ਦਿੱਤਾ ਜਾਂਦਾ, ਤਾਂ ਜਿੰਨੇ ਬੱਚੇ 15 ਹੋਣ, 20 ਹੋਣ, 40, 50, ਜਿਨ੍ਹਾਂ ਨੇ ਜਾਣਾ ਹੁੰਦਾ ਆ, ਦੇਖ ਕੇ ਕਿ ਇਹ ਮੂਟ ਆਪਾਂ ਕਰ ਸਕਦੇ ਆ, ਪ੍ਰੋਪ ਕਿਹੜੇ ਲਾਅ ਦੇ ਉੱਪਰ ਹੈ, ਸਾਰਾ ਡਿਸਾਈਡ ਕਰਕੇ ਬੱਚੇ ਐਲਐਮ ਦੇਣ ਜਾਂਦੇ ਨੇ। ਬਟ ਜੇ ਉਹਨਾਂ ਦੇ ਵਿੱਚ ਆਲਰੇਡੀ ਕੋਈ ਟੀਚਰ ਦੇ ਫੇਵਰੇਟ ਹੋਣ, ਕੋਈ ਕਮੇਟੀ ਵਾਲਿਆਂ ਦੇ ਫੇਵਰੇਟ ਹੋਣ, ਤਾਂ ਪਤਾ ਹੁੰਦਾ ਕਿ select at the end of the day ਹਾਂਜੀ, ਉਹਨਾਂ ਦੇ ਜਿਹੜੇ ਕਰੀਬੀ ਨੇ, at the end of the day ਉਹੀ ਸਿਲੈਕਟ ਹੋਣਗੇ।
ਵੀ ਜਿਹੜੇ ਉਹਨਾਂ ਦੇ ਕਰੀਬੀ ਨੇ।
ਹੁਣ ਵੀ ਬਹੁਤ ਚੱਲ ਰਿਹਾ, ਜਿਵੇਂ ਸਾਡੇ ਕੁਝ ਹੈਗੇ ਨੇ ਮੇਰੇ ਨਾਲ ਦੇ ਹਨਾ DR candidates we, I will not take names, ਪਤਾ ਲੱਗ ਹੀ ਜਾਣਾ ਆ। ਉਹਨਾਂ ਦੇ ਵੀ ਨਾਲ ਦੇ ਜਿਵੇਂ ਸਾਰੇ ਆਲਰੇਡੀ ਕਮੇਟੀਆਂ 'ਚ ਹੈਗੇ ਨੇ, ਤਾਂ they are promise ਹਨਾ ਪ੍ਰੋਮਿਸਿੰਗ ਕਿ ਅਸੀਂ ਵੀ ਤੁਹਾਨੂੰ ਬੱਚਿਆਂ ਨੂੰ, ਸਟੂਡੈਂਟਸ ਨੂੰ, ਫਰਸਟ ਈਅਰ ਵਾਲਿਆਂ ਨੂੰ ਹੀ ਲਾਲਚ ਦਿੱਤਾ ਜਾ ਰਿਹਾ, ਅਸੀਂ ਤੁਹਾਨੂੰ ਆਹ ਕਮੇਟੀ 'ਚ ਕਰਵਾ ਦਾਂਗੇ, ਅਸੀਂ ਤੁਹਾਨੂੰ ਉਹ ਕਮੇਟੀ 'ਚ ਕਰਵਾ ਦਾਂਗੇ।
ਮਤਲਬ ਵੋਟਾਂ ਵੀ ਉਸ ਚੀਜ਼ ਦੇ ਸਹਾਰੇ ਤੇ ਲੈਤੀਆਂ ਜਾ ਰਹੀਆਂ ਨੇ।
ਹਾਂਜੀ, ਉਸ ਚੀਜ਼ ਦੇ ਸਹਾਰੇ ਤੇ ਲੈਤੀਆਂ ਜਾ ਰਹੀਆਂ ਨੇ ਕਿ ਅਸੀਂ ਤੁਹਾਨੂੰ ਇਹ ਕਮੇਟੀ 'ਚ ਕਰਵਾ ਦਾਂਗੇ, ਸਾਡੇ ਬੰਦੇ ਉਹ ਕਮੇਟੀ 'ਚ ਨੇ, ਅਸੀਂ ਉਹ ਟੀਚਰ ਨੂੰ ਜਾਣਦੇ ਹਾਂ, ਉਹ ਕਮੇਟੀ 'ਚ ਆ। ਤੁਸੀਂ ਖੁਦ ਦੇਖੋ, ਇੱਕ ਕਮੇਟੀ ਦੇ ਵਿੱਚ ਇੱਕ ਈਅਰ ਤੋਂ ਮੈਕਸ ਟੂ ਮੈਕਸ 5 ਤੋਂ 7 ਬੱਚੇ ਜਾ ਸਕਦੇ ਨੇ ਤੇ 360 ਦਾ ਇੱਕ ਬੈਚ ਆਉਂਦਾ ਸਾਡੇ। ਤੇ ਬਾਕੀ ਬੱਚੇ ਕੀ ਫੀਸ ਸਾਡੇ ਸਾਰਿਆਂ ਦੇ, ਤੁਹਾਨੂੰ ਵੀ ਪਤਾ ਇੱਥੇ 1.25 ਲੱਖ ਫੀਸ ਦੇ ਆ, 1.25 ਲੱਖ, 1.5 ਲੱਖ ਦੇ ਨੇੜੇ ਸਾਡੀ ਫੀਸ ਹੈ।
ਪੈਸੇ ਤਾਂ ਫਿਰ ਬਾਕੀਆਂ ਨੇ ਵੀ ਉਨੇ ਦਿੱਤੇ ਆ ਨਾ।
ਸਭ ਨੇ, ਤੇ ਸਾਰੀ ਮੈਰਿਟ ਬੇਸਿਸ ਤੇ ਆ ਰਹੇ ਨੇ, ਐਂਟਰੈਂਸ ਦੇ ਕੇ ਸਾਰੇ ਆਉਂਦੇ ਨੇ।
ਟਰਾਂਸਪੇਰੈਂਸੀ ਹੋਣੀ ਚਾਹੀਦੀ ਉਹ ਚੀਜ਼ 'ਚ।
ਟਰਾਂਸਪੇਰੈਂਸੀ ਹੈ ਨਹੀਂ ਸਾਡੇ, ਟਰਾਂਸਪੇਰੈਂਸੀ ਹੋਣੀ ਚਾਹੀਦੀ ਆ, ਇਹੀ ਸਾਡਾ ਮੇਨ ਫੋਕਸ ਹੈ। ਤੇ
ਤੇ ਇਹ ਤੋਂ ਬਿਨਾਂ ਹੋਰ ਕੋਈ ਇਸ਼ੂ ਤੁਹਾਨੂੰ ਲੱਗਦਾ ਵੀ ਸੋਲਵ ਹੋਣਾ ਚਾਹੀਦਾ?
ਅਸੀਂ ਹਾਂਜੀ, ਇੱਕ ਤਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਇਹ ਚੀਜ਼ ਬਹੁਤ ਜ਼ਿਆਦਾ ਸਫਰ ਕਰ ਰਹੀ ਸੀਗੀ। The next thing is ਕਿ ਸਾਡੇ ਤੁਹਾਨੂੰ ਵੀ ਪਤਾ 3 ਸਾਲ ਦੀ ਪ੍ਰੈਕਟਿਸ ਲਾਅ ਦੇ ਵਿੱਚ ਮੈਂਡੇਟਰੀ ਕੀਤੀ ਜਾਂਦੀ ਤੇ ਸਾਡੇ ਡਿਪਾਰਟਮੈਂਟ ਨੇ ਉਹਦੇ ਉੱਪਰ ਕੋਈ ਮਤਲਬ ਇਦਾਂ ਸਾਨੂੰ ਕੋਈ ਕਰੀਅਰ ਕਾਉਂਸਲਿੰਗ ਨਹੀਂ ਦਿੱਤੀ। ਮੈਂ ਖੁਦ ਮਤਲਬ ULS ਦੇ ਵਿੱਚ ਜੁਡੀਸ਼ਰੀ ਦਾ ਸੋਚ ਕੇ ਆਈ ਸੀਗੀ।
ਠੀਕ ਹੈ ਜੀ।
ਤੇ ਆਈ ਵਾਸ ਲਾਈਕ ਕਿ ਹਾਂ, ਜੁਡੀਸ਼ਰੀ ਕਰਨੀ ਹੈ, ਤੇ 70% ਬੱਚਾ ਇਹੀ ਸੋਚ ਕੇ ਆਉਂਦਾ ਕਿ ਜੁਡੀਸ਼ਰੀ ਕਰਾਂਗੇ, ULS judiciary ਲਈ ਬਹੁਤ ਫੇਮਸ ਹੈ, ਅੱਛਾ ਪੜਾਇਆ ਵੀ ਜਾਂਦਾ ਹੈ। ਬਟ the point is ਕਿ ਜਦੋਂ ਇਹ 3 ਸਾਲ ਦੀ ਪ੍ਰੈਕਟਿਸ ਮੈਂਡੇਟਰੀ ਕੀਤੀ ਜਾਂਦੀ ਹੈ ਤਾਂ ਡਿਪਾਰਟਮੈਂਟ ਵੱਲੋਂ ਕੋਈ ਰਿਸਪੌਂਸਿਬਿਲਿਟੀ ਨਹੀਂ ਲਈ ਜਾਂਦੀ ਕਿ ਬੱਚਿਆਂ ਨੂੰ ਕੋਈ ਕਰੀਅਰ ਕਾਉਂਸਲਿੰਗ ਦੇ ਦਈਏ, ਕੋਈ ਸਟ੍ਰੈਸ ਵਾਲਾ ਕੋਈ ਹਨਾ ਸਟ੍ਰੈਸ ਰਿਲੀਫ ਕੈਂਪ ਲਗਵਾ ਦਈਏ, ਕੈਂਪ ਲਗਵਾ ਦਈਏ, ਕੋਈ ਬੱਚਿਆਂ ਨੂੰ ਇੰਟਰਨਸ਼ਿਪ ਪਲੇਸਮੈਂਟ ਓਪਰਚੁਨਿਟੀਜ਼ ਪ੍ਰੋਵਾਈਡ ਕਰ ਦਈਏ, ਬਟ ਇਦਾਂ ਦਾ ਕੋਈ ਡਿਪਾਰਟਮੈਂਟ ਨੇ ਰਿਸਪੌਂਸਿਬਿਲਿਟੀ, ਅਕਾਊਂਟੇਬਿਲਿਟੀ ਕੁਝ ਲਈ ਹੀ ਨਹੀਂ।
ਕਾਉਂਸਲਿੰਗ ਐਂਡ ਗਾਈਡੈਂਸ ਹੋਣੀ ਚਾਹੀਦੀ ਉਹਦੇ ਲਈ। ਮਤਲਬ ਉਹਨਾਂ ਦੇ ਆਪਦੇ ਆਸਰੇ ਤੇ ਉਹ ਜੋ ਕਰਨਾ ਕਰ ਸਕਦੇ ਉਹ ਉਹੀ ਕਰਦੇ ਨੇ।
ਹਾਂਜੀ, ਤੇ ਫਿਰ ਮੈਂ ਸੋਚਿਆ ਕਿ ਇੱਕ ਤਾਂ ਪਲੇਸਮੈਂਟ ਸੈੱਲ ਦਾ ਰਿਵਾਈਵ ਹਰ ਕੋਈ ਆ ਕੇ ਹਰ ਵਾਰ ਪ੍ਰੋਮਿਸ ਕਰਦਾ ਹੈ, ਤੇ ਮੈਂ ਉਦੋਂ ਮੈਂ ਗਾਂਹ ਦਾ ਸੋਚਿਆ, ਮੈਂ ਕਿਹਾ ਉਹ ਤਾਂ ਚਲੋ ਕਰਾਂਗੇ ਹੀ ਕਰਾਂਗੇ, ਮੇਰਾ ਵਿਜ਼ਨ ਹੈ ਕਿ ਆਪਾਂ ਪਲੇਸਮੈਂਟ ਫੈਸਟ ਰਖਵਾਵਾਂਗੇ ਜਿਹਦੇ ਵਿੱਚ ਬੱਚਿਆਂ ਨੂੰ ਅਵੇਅਰਨੈਸ ਵੀ ਮਿਲੂਗੀ ਤੇ ਇੰਟਰਨਸ਼ਿਪਸ ਤੇ ਨਾਲ ਪਲੇਸਮੈਂਟਸ ਓਪਰਚੁਨਿਟੀ। ਹੁਣ ਜਿਵੇਂ ਪਤਾ ਹੋਊਗਾ ਤੁਹਾਨੂੰ, UIT ਦੇ ਵਿੱਚ ਪਲੇਸਮੈਂਟਸ ਮਿਲਦੀਆਂ ਨੇ, ਕੰਪਨੀਆਂ ਆਉਂਦੀਆਂ ਨੇ, UBS ਦੇ ਵਿੱਚ ਕੰਪਨੀਆਂ ਆਉਂਦੀਆਂ ਨੇ, ULS ਵੀ ਯੂਨੀਵਰਸਿਟੀ ਦਾ ਹੀ ਪਾਰਟ ਹੈ, ਤੇ UIT ਤੇ UBS ਦੇ ਵਿੱਚ ਬਹੁਤ ਕਿਤੇ ਘੱਟ ਫੀਸ ਹੈ ਐਸ ਕੰਪੇਅਰ ਟੂ ULS ਨਾਲੋਂ। ਤੇ ਫੇਰ ਵੀ ਤੇ ਸਾਡੇ ਨਾ ਲਾਸਟ ਈਅਰ ਇੱਕ ਸੀਗੇ ਪਾਸ ਆਊਟ ਦੀਦੀ, ਚਹਿਕ ਦੀਦੀ, ਉਹਨਾਂ ਨੂੰ ਮਿਲੀ ਸੀਗੀ ਪਲੇਸਮੈਂਟ। ਉਹ UIT ਦੇ ਵਿੱਚ ਜਦੋਂ ਕੈਂਪ ਲੱਗਿਆ ਹੋਇਆ ਸੀ ਉੱਥੇ ਚਲ ਗਏ ਸੀਗੇ ਤੇ ਉੱਥੇ ਉਹਨਾਂ ਨੂੰ ਕੰਪਨੀ ਨੇ ਆਫਰ ਕੀਤੀ ਸੀਗੀ ਪਲੇਸਮੈਂਟ। ਮਤਲਬ ਇੱਥੋਂ ਕੀ ਪਤਾ ਲੱਗਦਾ ਹੈ ਕਿ ਕੰਪਨੀਆਂ ਚਾਹੁੰਦੀਆਂ ਨੇ ਕਿ ਅਸੀਂ ਇੰਟਰਨਸ ਨੂੰ ਹਾਇਰ ਕਰੀਏ, ਅਸੀਂ ਪਲੇਸਮੈਂਟਸ ਦਈਏ, ਬਟ ਸਾਡਾ ਡਿਪਾਰਟਮੈਂਟ ਕੰਪਨੀਆਂ ਲਿਆ ਨਹੀਂ ਪਾ ਰਿਹਾ।
ਬਹੁਤ ਥੋੜੇ ਡਿਪਾਰਟਮੈਂਟ ਹੈ ਯੂਨੀਵਰਸਿਟੀ ਦੇ ਜਿਨ੍ਹਾਂ ਦੇ ਪਲੇਸਮੈਂਟ ਸੈੱਲ ਐਕਟਿਵ ਨੇ, ਬਾਕੀ ਓਵਰਆਲ ਤਾਂ ਆਪਾਂ ਡੈਡ ਕਹਿ ਸਕਦੇ ਹਾਂ। ਹਰ ਕਿਤੇ ਇਸ਼ੂ ਹੈ ਇਹ।
ਹਾਂਜੀ, ਹਰ ਕਿਤੇ ਹੈ। ਤੇ ਚਲੋ ਅਸੀਂ ਤਾਂ ਹਨਾ ULS ਦੇ ਵਿੱਚੋਂ ਆ, ਅਸੀਂ ਮੇਨ ਫੋਕਸ ਅਜੇ ਉੱਥੇ ਕਰ ਸਕਦੇ ਹਾਂ, ਤੇ ਸਾਡਾ ਹੈਗਾ ਕਿ ਅਸੀਂ ਆਪਣੇ ਡਿਪਾਰਟਮੈਂਟ ਦੇ ਵਿੱਚ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਹੁਣ ਲੋੜ ਵੀ ਹੈਗੀ ਆ, ਬੱਚੇ ਸਟ੍ਰੈਸਡ ਨੇ, ਜਿਹੜੇ ਜੁਡੀਸ਼ਰੀ ਦਾ ਸੋਚ ਕੇ ਆਏ ਸੀਗੇ ਉਹ ਕਿੱਥੇ ਜਾਣ ਹੁਣ।
ਤੇ ਇਹ ਵੀ ਸਾਡਾ one of the main focus ਹੈਗਾ। ਤੇ ਇੱਕ ਸੀਗਾ ਕਿ ਥੋੜਾ ਜਿਹਾ ਸਾਡੇ ਡਿਪਾਰਟਮੈਂਟ ਦੇ ਵਿੱਚ ਨਾ, ਜਿਵੇਂ ਲਾਸਟ ਟਾਈਮ ਵੀ ਕੁੜੀ ਖੜੀ ਸੀਗੀ, ਜਿੱਤ ਨਹੀਂ ਪਾਈ। ਉਦੋਂ ਲਾਸਟ ਟਾਈਮ ਇੱਕ ਕੁੜੀ ਖੜੀ ਸੀ, ਉਹ ਨਹੀਂ DR ਬਣ ਸਕੀ। ਤੇ ਸਾਡੇ ਕੁੜੀਆਂ ਦੀ ਰਿਪਰੈਜ਼ੈਂਟੇਸ਼ਨ 70% ਹੈ, 30% ਮੁੰਡੇ ਨੇ, 70% ਕੁੜੀਆਂ ਨੇ, ਫਿਰ ਵੀ ਇੱਕ ਕੁੜੀ ਨੂੰ ਨਹੀਂ ਅੱਗੇ ਆਉਣ ਨੂੰ ਮਿਲ ਰਿਹਾ। ਤੇ ਕਿਤੇ ਨਾ ਕਿਤੇ ਉਹ ਕਿਤੇ ਸਾਡੀ ਹੀ, ਹਨਾ, ਲੈਕਿੰਗ ਹੈ ਜਾਂ ਕੁਝ ਰੀਜ਼ਨ ਹੈ। ਤੇ ਉਹ ਚੀਜ਼ ਕਰਕੇ, ਤੇ ਤੁਸੀਂ ਮੰਨੋਗੇ ਨਹੀਂ, ਤੁਹਾਨੂੰ ਵੀ ਵੈਸੇ ਯੂਨੀਵਰਸਿਟੀ ਦਾ ਆਪਣਾ ਕਲਚਰ ਹੈ ਕਿ ਕੁੜੀਆਂ ਨੂੰ in election as attention seeking purpose ਲਈ ਯੂਜ਼ ਕੀਤਾ ਜਾਂਦਾ ਹੈ। ਤੇ ਮੈਨੂੰ ਉਹ ਇੱਕ ਤੋੜਨਾ ਸੀਗਾ ਕਿ ਇੱਕ ਤਾਂ UILS ਦੇ ਵਿੱਚ ਵੀ ਫੀਮੇਲ ਰਿਪਰੈਜ਼ੈਂਟੇਸ਼ਨ ਆਵੇ ਤੇ ਜਿਹੜਾ ਕੁੜੀਆਂ ਨੂੰ ਯੂਜ਼ ਕੀਤਾ ਜਾ ਰਿਹਾ ਉਹ ਬੰਦ ਹੋਵੇ।
ਤੇ ਇਹ ਇਕੱਲੇ ਤੁਹਾਡੇ ਡਿਪਾਰਟਮੈਂਟ ਦੀ ਗੱਲ ਨਹੀਂ ਹਰਨੂਰ, ਜੇ ਓਵਰਆਲ ਇਹ ਯੂਨੀਵਰਸਿਟੀ 'ਚ ਵੀ ਦੇਖੀਏ ਤਾਂ ਕੁੜੀਆਂ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਘੱਟ ਆ, ਕੁੜੀਆਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਕਈ ਵਾਰੀ ਘਰ ਤੋਂ ਵੀ ਉਹ ਕਨਵਿੰਸ ਨਹੀਂ ਹੁੰਦੇ, ਉਹਨਾਂ ਨੂੰ ਲੱਗਦਾ ਵੀ ਨਹੀਂ ਯਾਰ ਵੀ ਤੂੰ ਪੜ੍ਹ ਲੈ ਜਾਂ ਰਹਿਣ ਦੇ ਇਹਨਾਂ ਚੀਜ਼ਾਂ ਨੂੰ ਲੈ ਕੇ। ਤੇ ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਫਿਰ ਕੁੜੀਆਂ ਦੀ ਜਿਹੜੀ ਹਿੱਸੇਦਾਰੀ ਉਹ ਇੰਨੀ ਜ਼ਿਆਦਾ ਘੱਟ ਕਿਉਂ ਆ?
ਐਕਚੁਅਲ ਦੇ ਵਿੱਚ ਉਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਤਾਂ ਮੇਨ ਰੀਜ਼ਨ ਕੁੜੀਆਂ ਨੂੰ ਥੋੜਾ ਜਿਹਾ ਵੀ ਮੁੰਡੇ as in politics attention seeking purpose ਦੇ ਨਾਲ ਯੂਜ਼ ਕਰਦੇ ਨੇ, ਤੇ ਕੁੜੀਆਂ ਇੰਨੀਆਂ ਭੋਲੀਆਂ ਹੁੰਦੀਆਂ ਨੇ, ਕੁੜੀਆਂ ਯੂਜ਼ ਹੋ ਰਹੀਆਂ ਨੇ। ਮੈਂ ਉਹੀ ਚੀਜ਼ ਠੀਕ ਕਰਨਾ ਚਾਹੁੰਦੀ ਹਾਂ, ਕੁੜੀਆਂ ਨੂੰ ਅਵੇਅਰ ਕਰਨਾ ਚਾਹੁੰਦੀ ਹਾਂ ਕਿ ਨਹੀਂ, ਆਪਾਂ ਆਪਣੇ ਲਈ ਖੜ ਸਕਦੇ ਹਾਂ। ਤੇ ਜਿਵੇਂ ਤੁਸੀਂ ਕਿਹਾ ਕਿ ਕਈਆਂ ਦੇ ਘਰ ਦੇ ਨਹੀਂ ਅਲਾਉ ਕਰਦੇ, ਤੇ ਜਿਨ੍ਹਾਂ ਦੇ ਕਰ ਰਹੇ ਨੇ ਕੁੜੀਆਂ ਉਹਨਾਂ ਨੂੰ ਸਪੋਰਟ ਕਰਕੇ ਹੀ ਅੱਗੇ ਲੈ ਆਉਣ, ਤਾਂ ਉੱਥੇ ਹੀ ਉਹ ਬੈਰੀਅਰ ਟੁੱਟ ਜਾਂਦਾ ਹੈ। ਤੇ ਆਪਾਂ ਇੱਕ ਹਨਾ ਜਿਹੜੇ ਦੋ ਚਾਰ ਅੱਗੇ ਆ ਰਹੇ ਨੇ, ਕੱਲ ਉਹ ਦੋ ਚਾਰ ਤੋਂ ਅੱਠ ਹੋ ਜਾਣਗੇ, 16 ਹੋ ਜਾਣਗੇ।
ਉਹਨਾਂ ਨੂੰ ਆਪਾਂ ਸਪੋਰਟ ਦੇ ਦਈਏ।
ਜਦੋਂ ਦੇਖੂਗਾ ਕਿ ਕੁੜੀਆਂ ਹਜੇ ਘਰ ਦੇ ਨਹੀਂ ਅਲਾਉ ਕਰ ਰਹੇ ਕਿਉਂਕਿ ਕਿਤੇ ਦਿਖ ਨਹੀਂ ਰਹੀਆਂ, ਉਹੀ ਮੁੰਡੇ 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 ਦਿਖ ਰਹੇ ਨੇ, ਤੇ ਜਦੋਂ ਘਰਦਿਆਂ ਨੂੰ ਵੀ ਦੇਖੂਗਾ ਕਿ ਕੁੜੀਆਂ ਲਈ ਯੂਨੀਵਰਸਿਟੀ ਦੇ ਵਿੱਚ ਸੇਫ ਐਟਮੋਸਫੇਅਰ ਕ੍ਰੀਏਟ ਹੋ ਚੁੱਕਿਆ ਹੈ, ਉਹ ਕਰਨ ਵਾਲੀਆਂ ਵੀ ਕੁੜੀਆਂ ਹੋਣਗੀਆਂ, ਤੇ ਉਹ ਫਿਰ ਘਰ ਦੇ ਵੀ ਅਲਾਉ ਕਰਨ ਲੱਗ ਜਾਣਗੇ।
ਤੇ ਹਰਨੂਰ, ਇੱਕ ਇਹਦੇ ਨਾਲ ਜੁੜਿਆ ਹੋਇਆ ਮੇਰਾ ਕੁਐਸਚਨ ਆ ਕਿ ਜਦੋਂ ਹੋਸਟਲਾਂ ਦੇ ਵਿੱਚੋਂ ਕੁੜੀਆਂ ਤੋਂ ਫਾਰਮ ਭਰਵਾਏ ਗਏ ਸੀ ਨਾ ਵੀ ਤੁਸੀਂ ਕਿਤੇ ਰਾਤ ਨੂੰ ਜਾਣਾ ਤਾਂ ਇੱਦਾਂ ਇਨਫੋਰਮ ਕੀਤਾ ਜਾਊਗਾ, ਚਲੋ ਪ੍ਰੋਟੈਸਟ ਹੋਇਆ, ਉਹ ਚੀਜ਼ ਉਹਨਾਂ ਨੇ ਵਾਪਸ ਲੈ ਲਈ ਜਾਂ ਕੈਂਸਲ ਹੋ ਗਈ। ਫਿਰ ਕੁਝ ਕੁੜੀਆਂ ਦੇਖੀਆਂ ਗਈਆਂ ਕਿ ਇਹਦੇ ਹੱਕ 'ਚ ਉਹ ਕਰਦੀਆਂ ਤੇ ਸਾਰੀਆਂ ਪਾਰਟੀਆਂ ਨੇ ਕੀਤਾ ਹਨਾ। ਕੁਝ ਨਾ ਲੋਕਾਂ ਵੱਲੋਂ ਤਾਂ ਇਦਾਂ ਦੇ ਕਮੈਂਟ ਆਏ ਜਾਂ ਇਹ ਕਿਹਾ ਗਿਆ ਵੀ ਸਾਰਾ ਦਿਨ ਤੁਸੀਂ ਬਾਹਰ ਹੋ, ਤੁਸੀਂ ਆਪਦੀ ਸਟੱਡੀ ਕੀਤੀ ਹੈ ਡਿਪਾਰਟਮੈਂਟ ਨੇ, ਕੁੜੀਆਂ ਨੇ ਰਾਤ ਨੂੰ ਬਾਹਰ ਜਾ ਕੇ ਕਰਨਾ ਕੀ ਆ? ਮਤਲਬ ਮੁੰਡੇ ਜਾ ਸਕਦੇ ਆ, ਕੁੜੀਆਂ ਤੇ ਕੁਐਸਚਨ ਆ ਰਿਹਾ ਵੀ ਇਹਨਾਂ ਨੇ ਕੀ ਕਰਨਾ, ਵੀ ਅੱਜ 21ਵੀਂ ਸਦੀ ਤੱਕ ਦੁਨੀਆ ਆ ਗਈ, ਹਜੇ ਵੀ ਜਿਹੜੀ ਮੈਂਟੈਲਿਟੀ ਹੈ ਟੁੱਟ ਕਿਉਂ ਨਹੀਂ ਰਹੀ?
ਇਹੀ ਮੈਂਟੈਲਿਟੀ ਨੂੰ ਤੋੜਨ ਲਈ ਹੀ ਕੁੜੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਹੁਣ ਮੁੰਡੇ ਜਾ ਸਕਦੇ ਨੇ, ਉਹੀ ਤੁਹਾਨੂੰ ਕਿਹਾ ਆ ਕਿ ਏਸੀ ਜੋਸ਼ੀ ਲਾਇਬ੍ਰੇਰੀ ਹੈ ਉਰੇ, 24/7 ਹੈ, ਕਿ ਕੁੜੀਆਂ ਉੱਥੇ ਪੜ੍ਹਨ ਵੀ ਨਹੀਂ ਜਾ ਸਕਦੀਆਂ? ਜਾਣ ਨੂੰ ਤਾਂ ਕੁੜੀਆਂ ਕਿਤੇ ਵੀ ਜਾਣ, ਆਪਾਂ ਨੂੰ ਕੋਈ ਕੁਐਸਚਨ ਕਰਨ ਵਾਲੇ ਹੁੰਦੇ ਹੀ ਨਹੀਂ ਹੈਗੇ। ਕਾਫੀਆਂ ਦੀ ਲੇਟ ਨਾਈਟ ਜੌਬਸ ਵੀ ਹੁੰਦੀਆਂ ਨੇ, ਕੰਮ ਹੁੰਦੇ ਨੇ।
ਹਰੇਕ ਦੀ ਆਪਦੀ ਲਾਈਫ ਆ, ਦੂਜਾ ਥੋੜੀ ਡਿਸਾਈਡ ਕਰੂਗਾ ਵੀ ਤੁਸੀਂ ਇੰਨੇ ਵਜੇ ਤੱਕ ਜਾ ਸਕਦੇ ਹੋ, ਇਸ ਤੋਂ ਬਾਅਦ ਨਹੀਂ ਜਾ ਸਕਦੇ।
ਹਰ ਇੱਕ ਦੀ ਆਪਣੀ। ਹਾਂਜੀ, ਉਹੀ ਐਕਚੁਅਲ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕਹਿ ਰਹੀ ਹਾਂ, ਕੁੜੀਆਂ ਨੇ ਆਪ ਹੀ ਆਪਣੀ ਜਿਹੜੀ ਉਰੇ ਹਨਾ ਬਾਗਡੋਰ ਹੈ, ਕਹਿ ਲਓ ਫਰੀਡਮ ਹੈ, ਮੁੰਡਿਆਂ ਦੇ ਹੱਥ ਦੇ ਵਿੱਚ ਧਰਤੀ ਹੈ। ਮੁੰਡਿਆਂ ਨੂੰ ਚਾਹੇ ਇਲੈਕਟ ਕਰਕੇ ਲਾ ਲਓ ਕੁੜੀਆਂ ਹਨਾ, ਤੇ ਉਹ ਫਿਰ ਉਹੀ ਮੁੰਡੇ ਕੁੜੀਆਂ ਦੇ ਆਪੋਜੀਸ਼ਨ ਦੇ ਵਿੱਚ, ਮਤਲਬ ਲਾ ਲਓ ਆਪੋਜ਼ਿਟਲੀ ਹਨਾ, ਉਵੇਂ ਡਿਸਾਈਡ ਕਰ ਰਹੇ ਨੇ ਕੁੜੀਆਂ ਦੇ ਹੱਕ ਦੇ ਵਿੱਚ। ਉਹਨਾਂ ਨੂੰ ਕੀ ਪਤਾ ਕੁੜੀਆਂ ਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ।
ਤੇ ਹਰਨੂਰ, ਅਗਲਾ ਮੇਰਾ ਕੁਐਸਚਨ ਹੈ ਕਿ ਜਿੱਦਾਂ ਤੁਸੀਂ ਹੁਣ ਕੁਝ ਇਸ਼ੂ ਆਪਦੇ ਡਿਪਾਰਟਮੈਂਟ ਦੇ ਦੱਸੇ ਨੇ ਕਿ ਇਹ ਇਹ ਜਿਹੜੇ ਪ੍ਰੋਬਲਮਸ ਕਹਿ ਲਓ ਜਾਂ ਇਸ਼ੂ ਵੀ ਅਸੀਂ ਸੋਲਵ ਕਰਨਾ ਚਾਹੁੰਦੇ ਆ, ਸਾਡੇ ਲਈ ਇੱਕ ਸਮੱਸਿਆ ਬਣੀ ਹੋਈ ਆ, ਤੇ ਇੰਡੀਪੈਂਡੈਂਟ ਤੁਸੀਂ ਲੜ ਰਹੇ ਹੋ।
ਹਾਂਜੀ।
ਵੇਖਣ ਨੂੰ ਵਧੀਆ ਲੱਗਦਾ ਤੁਸੀਂ ਇੰਡੀਪੈਂਡੈਂਟ ਹੋ ਜਾਂ ਮੁੱਦਿਆਂ ਦੀ ਰਾਜਨੀਤੀ ਕਰ ਰਹੇ ਹੋ, ਪਰ ਤੁਹਾਨੂੰ ਲੱਗਦਾ ਵੀ ਅੱਜ ਦੀ ਜਿਹੜੀ ਪੀਯੂ ਦੀ ਰਾਜਨੀਤੀ ਹੈ, ਜਿੰਨੀ ਕੁ ਗੰਧਲੀ ਹੋ ਚੁੱਕੀ ਆ, ਵੀ ਕੋਈ ਇੰਡੀਪੈਂਡੈਂਟ ਲੈਵਲ ਤੇ ਇਦਾਂ ਦੇ ਜਿਹੜੇ ਇਸ਼ੂ ਉਹ ਹੱਲ ਕਰ ਸਕਦਾ ਵੀ ਜਾਂ ਉਹਨੂੰ ਪਿੱਛੋਂ ਕਿਸੇ ਸਪੋਰਟ ਦੀ ਲੋੜ ਨਹੀਂ ਹੈਗੀ?
ਨਹੀਂ, ਮੈਂ ਮੰਨਦੀ ਹਾਂ ਕਿ ਕਰ ਸਕਦਾ, ਬਸ ਹੋਣਾ ਜਜ਼ਬਾ ਹੋਣਾ ਚਾਹੀਦਾ ਆ, ਕਰਨ ਨੂੰ ਸਭ ਕੁਝ ਹੋ ਸਕਦਾ ਹੈ। ਤੇ ਮੈਂ ਵੀ ਮਤਲਬ ਇੰਡੀਪੈਂਡੈਂਟ ਲੜਨ ਦਾ ਹੀ ਮੇਰਾ ਇਹੀ ਤਾਂ ਹੀ ਡਿਸੀਜਨ ਸੀਗਾ ਤਾਂ ਕਿ ਮੈਨੂੰ ਇੰਟਰਫੇਰੈਂਸ ਨਾ ਮਿਲ ਸਕੇ ਕਿਸੇ ਪਾਰਟੀ ਦੀ, ਤਾਂ ਕਿ ਉਹ ਮੈਨੂੰ ਕੰਮ ਕਰਨ ਤੋਂ ਰੋਕਣ। ਤੁਹਾਨੂੰ ਇਹ ਲੱਗ ਰਿਹਾ ਕਿ ਕੰਮ ਪਾਰਟੀ ਕਰਵਾ ਸਕਦੀ ਹੈ, ਤਾਂ ਰੋਕਦੀ ਵੀ ਕੰਮ ਹੀ ਪਾਰਟੀਆਂ, ਅੱਜ ਤੱਕ ਸਾਰੀ ਪਾਰਟੀਆਂ ਹੀ ਸੀਗੀਆਂ। ਕਿੰਨੇ ਕੁ ਕੰਮ ਹੋ ਗਏ? ਇਸ਼ੂ ਤਾਂ ਪਹਿਲਾਂ ਵੀ ਸੀਗੇ, ਰਿਜ਼ੋਲਵ ਤਾਂ ਕਦੇ ਵੀ ਨਹੀਂ ਹੋਏ।
ਪਹਿਲਾਂ ਵੀ।
ਤੇ ਹੁਣ ਕੀ ਪਤਾ ਆਪਾਂ ਕਰਵਾ ਦਈਏ, ਕੀ ਪਤਾ ਕਿ ਮੈਂ ਤਾਂ ਰੱਖਦੀ ਹਾਂ ਕਿ ਆਪਾਂ ਕਰਵਾਵਾਂਗੇ, ਤੇ ਤਾਂ ਹੀ ਆਪਾਂ ਇੰਡੀਪੈਂਡੈਂਟ ਲੜਨ ਦਾ ਸੋਚਿਆ।
ਠੀਕ ਹੈ ਦੋਸਤੋ, ਇਹ ਸੀ Harnur Kaur Dhaliwal UILS department ਤੋਂ, ਜਿਨ੍ਹਾਂ ਨੇ ਕਿਹਾ ਕਿ ਜਜ਼ਬਾ ਹੋਣਾ ਚਾਹੀਦਾ, ਕੁਝ ਵੀ ਹੋ ਸਕਦਾ। ਤੁਹਾਨੂੰ ਲੱਗਦਾ ਹੈ ਕਿ ਜੇ ਸਾਡੇ ਅੰਦਰ ਜਜ਼ਬਾ ਤਾਂ ਅਸੀਂ ਕਿਸੇ ਵੀ ਸਮੱਸਿਆ ਨੂੰ ਹੱਲ ਕਰ ਸਕਦੇ ਹਾਂ ਤੇ ਮੁੰਡਿਆਂ ਦੇ ਬਰਾਬਰ ਕੁੜੀਆਂ ਨੂੰ ਵੀ ਅੱਗੇ ਆਉਣਾ ਚਾਹੀਦਾ। ਸੋ ਮਿਲਦੇ ਹਾਂ ਕਿਸੇ ਨਵੇਂ ਕੈਂਡੀਡੇਟ ਦੇ ਨਾਲ, ਕਿਸੇ ਨਵੇਂ ਚਿਹਰੇ ਦੇ ਨਾਲ। ਧੰਨਵਾਦ।